ਤੇ ਡਾਕਟਰ ਦੀ ਗੱਲ ਹੀ ਆ ਤੇ ਮੈਂ ਨਾ।
ਹਸਪਤਾਲ ਦੇ ਵਿੱਚ ਹਾਈ ਵੋਲਟੇਜ ਹੰਗਾਮਾ ਹੁੰਦਾ ਹੈ।
ਤੇ ਡਾਕਟਰ।
ਹਸਪਤਾਲ ਦੇ ਅਧਿਕਾਰੀਆਂ ਦੇ ਉੱਤੇ ਇਲਜ਼ਾਮ ਲੱਗਦੇ ਨੇ ਕਿ ਇੱਕ ਮਰੀਜ਼ ਨੂੰ ਠੰਡ ਦੇ ਵਿੱਚ ਹਸਪਤਾਲ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਹਾਲਾਂਕਿ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਹਸਪਤਾਲ ਦੇ ਅਧਿਕਾਰੀਆਂ ਨੇ ਬੇਬੁਨਿਆਦ ਦੱਸਿਆ। ਤਾਂ ਮਾਮਲਾ ਜੋ ਹੈ ਜਲੰਧਰ ਦੇ ਕਪੂਰਥਲਾ ਚੌਂਕ ਦੇ ਨਜ਼ਦੀਕ ਇੱਕ ਨਿੱਜੀ ਹਸਪਤਾਲ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਪਰਿਵਾਰ ਜੰਮੂ ਤੋਂ ਇਲਾਜ ਕਰਵਾਉਣ ਦੇ ਲਈ ਆਉਂਦਾ ਹੈ, ਪਰ ਉਹਨਾਂ ਦੇ ਵੱਲੋਂ ਦੋਸ਼ ਲਗਾਏ ਜਾਂਦੇ ਨੇ ਕਿ ਡਾਕਟਰ ਦੇ ਵੱਲੋਂ ਪੈਸੇ ਨਾ ਦੇਣ ਤੇ ਕੜਾਕੇ ਦੀ ਠੰਡ ਦੇ ਵਿੱਚ ਮਰੀਜ਼ ਨੂੰ ਬਾਹਰ ਕੱਢ ਦਿੱਤਾ ਜਾਂਦਾ ਹੈ। ਇੱਥੋਂ ਤੱਕ ਕਿ ਜਦੋਂ ਇਸ ਬਾਰੇ ਹਸਪਤਾਲ ਦੇ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹ ਉਲਟਾ ਮਰੀਜ਼ ਦੇ ਉੱਤੇ ਹੀ ਇਲਜ਼ਾਮ ਲਗਾਉਂਦੇ ਹੋਏ ਵਿਖਾਈ ਦਿੰਦੇ ਨੇ ਕਿ ਮਰੀਜ਼ ਦੇ ਵੱਲੋਂ ਉਹਨਾਂ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ। ਮੌਕੇ ਤੇ ਪੁਲਿਸ ਪਹੁੰਚੀ ਹੈ, ਪੁਲਿਸ ਨੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਹਾਲਾਂਕਿ ਇਹ ਮਾਮਲਾ ਕੀ ਹੈ ਤਾਂ ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਇਸ ਪਰਿਵਾਰ ਦੇ ਮੁਤਾਬਿਕ ਕਿ ਉਹ ਆਪਣੀ ਘਰਵਾਲੀ ਦਾ ਇਲਾਜ ਕਰਵਾਉਣ ਦੇ ਲਈ ਇੱਥੇ ਆਇਆ। ਪਹਿਲਾਂ ਦੋ ਵਾਰ ਆਪਰੇਸ਼ਨ ਹੋ ਚੁੱਕੀ ਹੈ ਪਰ ਠੀਕ ਨਹੀਂ ਹੋਇਆ, ਪਰ ਜਦੋਂ ਤੀਜੀ ਵਾਰੀ ਡਾਕਟਰ ਨੂੰ ਆਪਰੇਸ਼ਨ ਕਰਨ ਦੇ ਲਈ ਗਿਆ ਅਤੇ ਡਾਕਟਰ ਨੇ ਉਹਨਾਂ ਦੇ ਕੋਲੋਂ ਪੈਸੇ ਮੰਗੇ, ਜਿੰਨੇ ਪੈਸੇ ਮੰਗੇ ਦੇ ਦਿੱਤੇ ਸਨ। ਇਹ ਸਭ ਦੇ ਬਾਵਜੂਦ ਹੋਰ ਵਾਧੂ ਪੈਸਿਆਂ ਦੀ ਮੰਗ ਕੀਤੀ ਗਈ, ਜਿਸ ਤੋਂ ਬਾਅਦ ਬਹਿਸਬਾਜ਼ੀ ਹੋਈ ਤੇ ਇਸ ਦਰਮਿਆਨ ਡਾਕਟਰ ਦੇ ਵੱਲੋਂ ਅਧਿਕਾਰੀਆਂ ਨੂੰ ਬੁਲਾ ਕੇ ਉਹਨਾਂ ਦੇ ਮਰੀਜ਼ ਨੂੰ ਬਾਹਰ ਕੱਢ ਦਿੱਤਾ ਗਿਆ। ਇਹ ਇਲਜ਼ਾਮ ਜਿਹੜੇ ਨੇ ਪੀੜਿਤ ਧਿਰ ਦੇ ਵੱਲੋਂ ਲਗਾਏ ਗਏ ਨੇ ਤੇ ਦੂਜੇ ਪਾਸੇ ਜਦੋਂ ਹਸਪਤਾਲ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ ਤੇ ਇਹ ਵੀ ਕਿਹਾ ਕਿ ਮਰੀਜ਼ ਦੇ ਵੱਲੋਂ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਸਨ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚੀ ਹੈ, ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਦੋਵੇਂ ਧਿਰਾਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਤਾਂ ਦੇਖਦੇ ਹਾਂ ਕਿ ਅਸਲ ਸੱਚ ਕੀ ਹੈ। ਪੀੜਿਤ ਧਿਰ ਦੇ ਵੱਲੋਂ ਜੋ ਇਲਜ਼ਾਮ ਲਗਾਏ ਜਾ ਰਹੇ ਨੇ ਉਹ ਸਹੀ ਨੇ ਜਾਂ ਫਿਰ ਡਾਕਟਰਾਂ ਦੇ ਵੱਲੋਂ ਜਾਂ ਹਸਪਤਾਲ ਦੇ ਅਧਿਕਾਰੀਆਂ ਦੇ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ ਉਹ ਸਹੀ ਹੈ। ਤਾਂ ਹਰ ਫਿਲਹਾਲ ਦੀ ਘੜੀ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ। ਅਧਿਕਾਰਿਕ ਤੌਰ ਤੇ ਕਿਸੇ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਸਾਂਝੀ ਨਹੀਂ ਕੀਤੀ ਗਈ।
ਤੇ ਡਾਕਟਰ ਦੀ ਕਰ ਲਈ ਆ ਤੇ ਮੈਂ ਨਾ।
ਹਾਂਜੀ।
ਅਸੀਂ ਜੰਮੂ ਤੋਂ ਆਏ ਸੀ ਸਰ ਚਾਰ ਨਵੰਬਰ, ਚੌਦਾਂ ਨਵੰਬਰ ਦੀ।
ਹੂੰ ਹੂੰ
ਚੌਦਾਂ ਨਵੰਬਰ ਹੀ ਆਏ, ਛੋਟੀ ਜਿਹੀ ਦਰਦ ਸੀ ਸਪੇਨ ਦੀ।
ਹੂੰ
ਡਾਕਟਰ ਸਾਹਿਬ ਨੇ ਆਖਿਆ ਕਿ ਮੈਂ ਇੱਕ ਘੰਟੇ ਬਾਅਦ ਇਸੇ ਚਲਾਉਣਾ ਸ਼ੁਰੂ ਕਰ ਦੇਗਾ। ਅਸੀਂ ਢਾਈ ਲੱਖ ਰੁਪਇਆ ਦਿੱਤਾ ਡਾਕਟਰ ਸਾਹਿਬ ਜੀ। ਉਹਦਾ ਬਾਅਦ ਇਹਨੇ ਇੰਡੋਸਕੋਪੀ ਕੀਤੀ। ਇੰਡੋਸਕੋਪੀ ਕਰਨੇ ਦੇ ਬਾਅਦ ਕਹਿੰਦੇ ਜੀ ਥੋੜ੍ਹਾ ਬਹੁਤ ਕੁਛ ਹੋਰ ਰਹਿ ਗਿਆ ਹੈਗਾ। ਸਾਨੂੰ ਬਿਨਾਂ ਪੁੱਛੇ ਇਹਨੇ ਓਪਨ ਸਰਜਰੀ ਕਰਤੀ। ਓਪਨ ਸਰਜਰੀ ਕਰਨੇ ਬਾਅਦ ਅਸ ਅੱਠ ਦਸ ਦਿਨ ਇੱਥੇ ਰਹੇ ਹਾਂ। ਇਹਨੇ ਆਖਿਆ ਸੀ ਖੁਰਾਕ ਖਿਲਾਓ, ਇਹ ਠੀਕ ਹੋਈ ਜਾਏਗੀ, ਅਗਰ ਨਹੀਂ ਹੋਗੀ ਤਾਂ ਵਾਪਸ ਲੈ ਆਇਓ। ਉਹਦਾ ਬਾਅਦ ਇਹਦੀਆਂ ਟਾਂਗਾਂ ਬਿਲਕੁਲ ਖਤਮ ਹੋ ਗਈਆਂ, ਟੱਟੀ ਪਿਸ਼ਾਬ ਜਿਹੜਾ ਉਹ ਵਿੱਚ ਕਰਾ ਕਰਦੀ ਹੈਗੀ। ਜਦੋਂ ਡਾਕਟਰ ਸਾਹਿਬ ਕੋਲ ਆਏ ਹਾਂ ਅਸੀਂ, ਬੜੇ ਪਿਆਰ ਕੰਨੈ ਇਹਨੇ ਆਖਿਆ ਸਰ ਕਿ ਇਹਦੀ ਇਹ ਹਾਲਤ ਹੈ। ਇਹਨੇ ਐਮ ਆਈ ਆਰ ਦਿਖਿਆ। ਐਮ ਆਈ ਆਰ ਦਿਖਣੇ ਬਾਅਦ ਕਹਿੰਦੇ ਕਿ ਮੈਂ ਆਪਰੇਸ਼ਨ ਥੱਲੂ ਕਰੀ ਓੜਿਆ, ਉੱਪਰੋਂ ਕਰਨਾ ਸੀ ਤੇ ਕਰਤਾ ਮੈਂ ਥੱਲੂ ਦਾ, ਸਵੇਰੇ ਦਾ ਆਪਰੇਸ਼ਨ ਕਰ ਦਿਆਂਗਾ ਮੈਂ। ਅਸੀਂ ਕਿਹਾ ਸਰ ਠੀਕ ਹੈ। ਉਹਦੇ ਬਾਅਦ ਇਹਨੇ ਕਿਸੇ ਸਰਦਾਰ ਸਾਹਿਬ ਕੋਲ ਭੇਜਤਾ, ਕਹਿੰਦੇ ਜੀ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਜਮ੍ਹਾਂ ਕਰਾਓ ਤੇ ਬਾਕੀ ਮੈਡੀਸ਼ਨ ਦੇ ਤਿੰਨ ਦਿਨ ਤੁਹਾਨੂੰ ਫ੍ਰੀ ਦਿਆਂਗੇ। ਉਹਦੇ ਬਾਅਦ ਐਕਸਰੇ, ਜਿੰਨੇ ਵੀ ਐਮ ਆਈ ਆਰ ਵਗੈਰਾ ਹੋਣਗੀਆਂ, ਇਹ ਤੁਸੀਂ ਪੇ ਕਰਨੀ ਪੈਣੀ ਹੈ। ਮੈਂ ਸਰ ਉੱਨੀ ਦਿਨ ਪਹਿਲਾਂ ਤੁਸੀਂ ਢਾਈ ਲੱਖ ਰੁਪਇਆ ਦੇ ਕੇ ਜਾ ਕਰਨੇ ਆ। ਕਹਿੰਦਾ ਉਹ ਢਾਈ ਲੱਖ ਰੁਪਇਆ ਮੁੱਕ ਗਿਆ, ਹੁਣ ਦਿਓਗੇ ਤੇ ਨਹੀਂ ਤਾਂ ਹਸਪੀਟਲ ਦੇ ਬਾਹਰ ਚਲੇ ਜਾਓ। ਫਿਰ ਅਸੀਂ ਬੜੀ ਰਿਕੁਐਸਟ ਕੀਤੀ, ਲੇਕਿਨ ਨਹੀਂ ਮੰਨੇ। ਉਹਨਾਂ ਨੇ ਸਾਨੂੰ ਹਸਪੀਟਲ ਦੇ ਬਾਹਰ ਕੱਢ ਓੜਿਆ ਹੈਗਾ। ਨਾ ਸਾਡੇ ਕੋਲ ਪੈਸਾ ਹੈ, ਨਾ ਅਸ ਘਰ ਜਾਣ ਜੋਗੇ ਨਾ।
ਨਹੀਂ, ਤੁਸੀਂ ਕਹਿੰਦੇ ਕਿ ਇੱਕ ਤੁਸੀਂ ਕਹਿੰਦੇ ਕਿ ਢਾਈ ਲੱਖ ਰੁਪਏ ਦਿੱਤਾ, ਉਹ ਕਹਿੰਦੇ ਸਾਨੂੰ ਇੱਕ ਲੱਖ ਦਸ ਹਜ਼ਾਰ ਰੁਪਏ ਤਾਂ ਸਾਡੇ ਕੋਲ ਬਿੱਲ ਵੀ ਪਏ ਇਸ ਚੀਜ਼ ਦੇ।
ਹਾਂਜੀ ਸਰ ਜੀ, ਇਹਨੇ ਨਾਮ ਹੀ ਕੋਈ ਬਿੱਲ ਦਿੱਤਾ ਇੱਕ ਲੱਖ ਦਸ ਹਜ਼ਾਰ ਰੁਪਇਆ, ਉਹ ਦੱਸਾ ਕਰਦੇ ਨੇ ਜਿਹੜਾ ਮੈਂ ਆਪਣੇ ਫੋਨ ਪਰਾ ਕੀਤਾ।
ਹੂੰ
ਜਿਹੜਾ ਮੈਂ ਕੈਸ਼ ਦਿੱਤਾ ਉਹ ਇਹਨੇ ਉਹਨੇ ਇਨਕਲੂਡ ਹੀ ਨਹੀਂ ਕੀਤਾ ਉਹਦੇ 'ਚ ਜੀ ਹੈ।
ਹੂੰ
ਜਿਹੜਾ ਫੋਨ 'ਚੋਂ ਮੈਂ ਇੱਕ ਲੱਖ ਦਸ ਹਜ਼ਾਰ ਰੁਪਇਆ ਪਾਇਆ ਦਾ, ਉਹ ਇਹ ਆਖਦੇ ਨੇ ਕਿ ਇੱਕ ਲੱਖ ਦਸ ਹਜ਼ਾਰ ਰੁਪਇਆ ਸਾਨੂੰ ਦਿੱਤਾ ਹੈ।
ਤੁਸੀਂ ਤੁਸੀਂ ਕਹਿੰਦੇ ਕਿ ਇਹਨਾਂ ਚਾਰ ਪੰਜ ਬੰਦੇ ਸਾਨੂੰ ਇੱਥੇ ਬਾਹਰ ਰੱਖ ਕੇ ਗਏ, ਉਹ ਕਹਿੰਦੇ ਅਸੀਂ ਕੋਈ ਇੱਦਾਂ ਨਹੀਂ ਕੀਤਾ, ਅਸੀਂ ਸੱਸਾ ਮੈਂ ਇਹਨਾਂ ਨੂੰ ਕਿਹਾ ਕਿ ਅੰਦਰ ਆ ਜਾਓ।
ਜਿੰਨੇ ਚਿਰ ਸਰ ਪੁਲਿਸ ਆਈ, ਪਹਿਲਾਂ ਵੀ ਇਹਨੇ ਬਾਹਰ ਕੱਢਿਆ ਸੀ, ਪੁਲਿਸ ਆਈ, ਪੁਲਿਸ ਦੇ ਬਾਅਦ ਇਹਨੇ ਕੀ ਕੀਤਾ, ਦੁਬਾਰਾ ਅੰਦਰ ਲਈ ਗਏ।
ਹੂੰ
ਜਿਵੇਂ ਪੁਲਿਸ ਇੱਥੋਂ ਦਾ ਬਾਹਰ ਗਈ, ਇਹਨੇ ਸਟਰਕਚਰ ਪਰ ਪਾਇਆ ਤੇ ਇੱਥੇ ਆਣੀਆਂ ਤੁਹਾਰਦਾ। ਮੈंने ਆਖਿਆ ਮੈਂ ਕੁੱਥਾ ਲਿਆ ਜਾ ਕੇ, ਆਖਦੇ ਉਹ ਤੁਹਾਡੀ ਹਟੇਕ ਹੈ, ਤੁਸੀਂ ਇੰਝ ਕਰੋ, ਗੱਡੀ ਕਰੋ ਤੇ ਜੰਮੂ ਲੈ ਜਾਓ ਇਹਨਾਂ ਨੂੰ।
ਹੂੰ।
ਮੇਰਾ ਤਾਂ ਡਾਕਟਰ ਨਹੀਂ ਜੀ, ਮੈਂ ਸੁਨੀਲ ਸੇਠੀ, ਮੈਂ ਐਡਮਿਨਿਸਟ੍ਰੇਟਰ ਹਸਪੀਟਲ ਦਾ।
ਓਕੇ ਡਾਕਟਰ ਸਾਹਿਬ, ਸਰ ਜਿਹੜੇ ਐਲੀਗੇਸ਼ਨ ਲੱਗਦੇ ਪੇਸ਼ੈਂਟ ਵੱਲੋਂ ਕਿਹਾ ਗਿਆ ਆ ਕਿ ਜਿਹੜਾ ਡਾਕਟਰ ਵੱਲੋਂ ਜਿਹੜਾ ਪੇਸ਼ੈਂਟ ਮੇਰਾ ਗਲਤ ਕੀਤਾ ਗਿਆ, ਮੁੜ ਕੇ ਮੈਨੂੰ ਬਾਹਰ ਸੇ ਧ- ਧੱਕੇ ਮਾਰ ਕੇ ਕੱਢਿਆ ਗਿਆ ਆ, ਕੀ ਕਹਿਣਾ ਤੁਹਾਡਾ ਉਹਦੇ ਬਾਰੇ?
ਕਦੀ ਅੱਜ ਤੱਕ ਕੋਈ ਵੀ ਡਾਕਟਰ ਕੋਈ ਇਸ ਤਰੀਕੇ ਨਾਲ ਧੱਕੇ ਮਾਰ ਕੇ ਮਰੀਜ਼ ਨੂੰ ਕੱਢਦਾ?
ਨਹੀਂ, ਉਹਨਾਂ ਦਾ ਕਹਿਣਾ
ਡਾਕਟਰ ਡਾਕਟਰ ਦਾ ਇਲਾਜ ਕਰਨ ਵਾਸਤੇ ਹੁੰਦਾ, ਧੱਕੇ ਮਾਰਨ ਵਾਸਤੇ ਨਹੀਂ ਹੁੰਦਾ। ਨਾ ਉਹਨੂੰ ਧੱਕਾ ਮਾਰਿਆ ਤੇ ਨਾ ਉਹਨੂੰ ਉਹਨੂੰ ਬਕਾਇਦਾ ਕਿਹਾ ਗਿਆ ਕਿ ਤੇਰੇ ਦੁਬਾਰਾ ਤੋਂ ਆਪਰੇਟ ਹੋਣਾ ਵਾ, ਤਾਂ ਆਪਣੇ ਜਮ੍ਹਾਂ ਕਰਾ, ਐਡਮਿਸ਼ਨ ਕਰਵਾ ਤੇ ਕਰ ਦਿੰਦੇ ਹਾਂ। ਉਹ ਨਾ ਤਾਂ ਆਪਰੇਟ ਕਰਨ ਨੂੰ ਤਿਆਰ ਹੈ, ਨਾ ਪੈਸੇ ਜਮ੍ਹਾਂ ਕਰਾਉਣ ਨੂੰ ਤਿਆਰ ਹੈ।
ਐਕਚੁਅਲੀ ਕਹਿੰਦਾ ਮੈਂ ਪਹਿਲਾਂ ਜਿਹੜੇ ਪੈਸੇ ਜਮ੍ਹਾਂ ਕਰਾਏ ਸੀ ਕਿ ਡਾਕਟਰ ਸਾਹਿਬ ਵੱਲੋਂ ਕਿਹਾ ਗਿਆ ਕਿ ਮੈਂ ਤੇਰਾ ਪੇਟ ਥੋੜ੍ਹੀ ਗਲਤੀ ਗਲਤੀ ਨਾਲ ਉੱਪਰ ਹੋ ਗਿਆ ਆ, ਮੈਂ ਦੁਬਾਰਾ ਕਰੂੰਗਾ। ਕਹਿੰਦਾ ਮੇਰੇ ਕੋਲ, ਮੈਂ ਉਹਨੂੰ ਕਿਹਾ ਕਿ ਮੇਰੇ ਤੋਂ ਪੈਸੇ ਹੈ ਨਹੀਂ, ਹੁਣ ਮੈਂ ਢਾਈ ਲੱਖ ਪਹਿਲਾਂ ਦੇ ਚੁੱਕਾ ਆਪਣੇ ਗਹਿਣੇ ਗੱਟੇ ਵੇਚ ਕੇ, ਤੇ ਹੁਣ ਮੇਰੇ ਤੋਂ ਪੈਸੇ ਦੀ ਫੇਰ ਡਿਮਾਂਡ ਕੀਤੀ ਜਾਂਦੀ ਹੈ।
ਪਰ ਪਹਿਲੇ ਦੀ ਗੱਲ ਹੈ, ਇਹ ਗਲਤ ਬਿਆਨਬਾਜ਼ੀ ਕਰਿਆ ਕਿ ਢਾਈ ਲੱਖ ਦਿੱਤਾ, ਬਿੱਲ ਉਹਦਾ ਇੱਕ ਲੱਖ ਦਸ ਹਜ਼ਾਰ ਦਾ ਸੀ। ਸਾਡਾ ਨੂੰ ਪ੍ਰੂਫ ਵੀ ਦਿਖਾਇਆ, ਪੁਲਿਸ ਵਾਲਿਆਂ ਨੇ ਵੀ ਦਿਖਾਤੇ, ਪੁਲਿਸ ਪੁਲਿਸ ਇੱਕ ਲੱਖ ਦਸ ਹਜ਼ਾਰ ਦੇ ਵਿੱਚ ਢਾਈ ਲੱਖ ਦਾ ਤਾਂ ਮਤਲਬ ਹੀ ਕੋਈ ਨਹੀਂ, ਨੰਬਰ ਇੱਕ। ਨੰਬਰ ਦੋ, ਇਹਦਾ ਦੂਸਰਾ ਪੇਟ ਵੀ ਅਸੀਂ ਫ੍ਰੀ ਆਫ ਕਾਸਟ ਕੀਤਾ ਸੀਗਾ ਲਾਸਟ ਟਾਈਮ ਜਦੋਂ ਆਇਆ ਸੀ। ਹੁਣ ਅੱਜ ਤੋਂ ਡੇਢ ਦੋ ਮਹੀਨੇ ਬਾਅਦ ਫਿਰ ਦੁਬਾਰਾ ਤੋਂ ਆਇਆ, ਫਿਰ ਉਹਨੂੰ ਕਹਿੰਦੇ ਤੁਹਾਨੂੰ ਹੁਣ ਪ੍ਰੋਬਲਮ ਕੋਈ ਹੈਗੀ ਹੈ ਕਿਸੇ ਤਰ੍ਹਾਂ ਦੀ, ਤੁਹਾਨੂੰ ਅਸੀਂ ਦੁਬਾਰਾ ਤੋਂ ਦੇਖ ਲੈਂਦੇ ਹਾਂ, ਕੋਈ ਐਸੀ ਗੱਲ ਨਹੀਂ। ਲੇਕਿਨ ਉਹ ਇਸ ਤੇ ਆ ਤੇ ਆਉਂਦਾ ਹੀ ਨਹੀਂ ਪਿਆ। ਹੋ ਸਕਦਾ ਕਹਿੰਦਾ ਜੀ ਮੇਰੇ ਤਾਂ ਫ੍ਰੀ ਆਫ ਕਾਸਟ ਦਿਓ, ਮੇਰੇ ਕੋਲ ਤਾਂ ਹੈ ਹੀ ਕੁਛ ਨਹੀਂ, ਇਹ ਹੈ ਉਹ ਹੈ। ਕਿੱਦਾਂ ਪ੍ਰੋਡਕਟ ਕਰੀ ਆਪਣਾ ਇਲਾਜ?
ਜੇ ਉਹ
ਕਿਉਂਕਿ ਅਲਟੀਮੇਟਲੀ ਕਾਸਟ ਹੁੰਦੀ ਹੈ ਹਰ ਚੀਜ਼ ਦੀ ਨਾ। ਹਾਂ, ਕਿੰਨੀ ਵਾਰੀ ਉਹ ਉਹਨੂੰ ਬਹੁਤ ਵਾਰੀ ਸਮਝਾ ਚੁੱਕੇ ਹਾਂ ਜੀ, ਉਹ ਉਹ ਤਾਂ ਹਟਦਾ ਹੀ ਨਹੀਂ।
ਐਕਚੁਅਲੀ ਉਹ ਜਿਹੜੇ ਬਾਹਰ ਬੈਠੇ ਹੋ ਠੰਡ 'ਚ, ਤੁਹਾਡੇ ਵੱਲੋਂ ਉਹਨਾਂ ਨੂੰ ਕਿਹਾ?
ਉਹ ਅਨਨੈਸੈਸਰੀ ਜਾਣ ਕੇ, ਦੱਸੋ ਜੇ ਬਾਹਰ ਠੰਡ ਦੇ ਵਿੱਚ ਲਾਤਾ ਫਿਰ ਇਹ ਮਰੀਜ਼ ਮਰੇਗਾ ਨਹੀਂ ਹੈ? ਉਹ ਜ਼ਬਰਦਸਤੀ ਜਾਣ ਕੇ ਬਲੈਕਮੇਲਿੰਗ ਕਰ ਰਿਹਾ ਇਸ ਵੇਲੇ।
ਹਾਂਜੀ।
ਅਸੀਂ ਜੰਮੂ ਤੋਂ ਆਏ ਸੀ ਸਰ ਚਾਰ ਨਵੰਬਰ।